ਲਗਾਤਾਰ ਪੈ ਰਹੇ ਮੀਂਹ ਕਾਰਨ ਕਾਫੀ ਫਸਲਾਂ ਬਰਬਾਦ ਹੋਈਆਂ ਹਨ। ਇਸ ਦੇ ਨਾਲ ਹੀ ਕਾਫੀ ਇਲਾਕਿਆਂ ਦੇ ਨਾਲ ਲੱਗਦੇ ਬੰਨ ਵੀ ਟੁੱਟੇ ਗਏ ਹਨ, ਜਿਨ੍ਹਾਂ ਨਾਲ ਪਿੰਡਾਂ ਦੇ ਵਿੱਚ ਕਾਫੀ ਪਾਣੀ ਭਰ ਗਿਆ ਹੈ। ਇਸ ਸੰਬੰਧ ਵਿੱਚ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਪੰਡੋਰੀ ਮੁਸ਼ਾਰਕਤੀ ਦੇ ਗੁਰਦੁਆਰਾ ਬਾਬਾ ਮੜ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਪਿੰਡ ਦੇ ਨੌਜਵਾਨਾਂ ਵੱਲੋਂ ਜਿੱਥੇ-ਜਿੱਥੇ ਹੜ੍ਹ ਆਏ ਹਨ, ਉੱਥੇ ਮਿੱਟੀ ਦੀਆਂ ਟਰਾਲੀਆਂ ਦੀ ਸੇਵਾ ਕੀਤੀ ਜਾ ਰਹੀ ਹੈ, ਤਾਂ ਜੋ ਪਿੰਡ ਦੇ ਅੰਦਰ ਵੜ ਰਹੇ ਪਾਣੀ ਨੂੰ ਕਿਸੇ ਤਰ੍ਹਾਂ ਰੋਕਿਆ ਜਾ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਨੌਜਵਾਨ ਨੇ ਦੱਸਿਆ ਕਿ ਜਿਸ ਦਿਨ ਦੇ ਹੜ੍ਹ ਆਏ ਹਨ, ਪਿੰਡ ਦੇ ਨੌਜਵਾਨਾਂ ਵੱਲੋਂ ਮਿੱਟੀ ਦੇ ਬੋਰੇ ਭਰ ਕੇ ਹੜ੍ਹਾਂ ਵਾਲੀਆਂ ਜਗ੍ਹਾ ਤੇ ਲਿਜਾਇਆ ਜਾ ਰਿਹਾ ਹੈ। ਉਹਨਾਂ ਨੇ ਸਮੂਹ NRI ਅਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ ਉਹ ਇਸ ਸੇਵਾ ਵਿੱਚ ਆਪਣਾ ਸਹਿਯੋਗ ਕਰਨ ਅਤੇ ਗੁਰਦੁਆਰਾ ਬਾਬਾ ਮੜ ਸਾਹਿਬ ਵਿੱਚ ਚੱਲ ਰਹੀ ਸੇਵਾ, ਜਿਵੇਂ ਕਿ ਮਿੱਟੀ ਦੇ ਬੋਰੇ ਭਰਨੇ, ਟਰਾਲੀਆਂ ਦੇ ਵਿੱਚ ਮਿੱਟੀ ਲੱਦਣੀ ਆਦਿ ਸੇਵਾ ਚੱਲ ਰਹੀ ਹੈ, ਇਸ ਵਿੱਚ ਯੋਗਦਾਨ ਪਾਉਣ। ਨੌਜਵਾਨਾਂ ਵੱਲੋਂ ਇੱਕ ਨੰਬਰ ਵੀ ਦਿੱਤਾ ਗਿਆ ਹੈ, ਜੇਕਰ ਕੋਈ ਦਾਨੀ ਸੱਜਣ ਇਸ ਸੇਵਾ ਵਿੱਚ ਆਪਣਾ ਸਹਿਯੋਗ ਦੇਣਾ ਚਾਹੁੰਦਾ ਹੈ ਤਾਂ ਉਹ ਇਸ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦਾ ਹੈ। ਨੌਜਵਾਨਾਂ ਨੇ ਅਪੀਲ ਕੀਤੀ ਹੈ ਕਿ ਇਲਾਕਾ ਨਿਵਾਸੀ ਮਿੱਟੀ ਦੀ ਸੇਵਾ ਅਤੇ ਬੋਰੀਆਂ ਦੀ ਸੇਵਾ ਕਰਨ। ਨੌਜਵਾਨਾਂ ਨੇ ਹੋਰ ਕੀ ਜਾਣਕਾਰੀ ਦਿੱਤੀ, ਤੁਸੀਂ ਵੇਖੋ ਇਸ ਖਾਸ ਖਬਰ ਵਿੱਚ। ਪਿੰਡ ਪੰਡੋਰੀ ਮੁਸ਼ਾਰਕਤੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਜੀ ਗੁਰਵਿੰਦਰ ਸਿੰਘ ਹੈ ਜੀ।
ਇਹ ਜਿਹੜੀਆਂ ਟਰਾਲੀਆਂ ਲੈ ਕੇ ਚੱਲੇ, ਕਿੱਥੋਂ ਲੈ ਕੇ ਚੱਲੇ ਆ ਤੇ ਕਿੱਥੇ ਲੈ ਕੇ ਚੱਲੇ ਜੀ?
ਇਹ ਭਾਜੀ ਪਿੰਡ ਪੰਡੋਰੀ ਗੁਰਦੁਆਰਾ ਬਾਬਾ ਮੜ ਸਾਹਿਬ ਜੀ ਦਰਬਾਰ ਤੋਂ ਜਾਣੀ ਆ। ਇਹ ਭਾਜੀ ਹੜ੍ਹ ਪੀੜਤਾਂ ਦੇ ਲਈ ਜਾ ਰਹੀ ਆ ਆਪਣੇ ਦਰਿਆਵਾਂ ਤੇ, ਜਿੱਥੇ ਬੰਨ੍ਹ ਟੁੱਟੇ ਹੋਏ ਆ। ਇਹ ਜੀ ਆਪਣੇ ਸਾਰੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਆਪਣੇ ਇਲਾਕੇ ਨੂੰ, ਆਪਣੇ ਏਰੀਏ ਦੀ ਸਾਰੀ ਸੰਗਤ ਸੇਵਾ ਕਰ ਰਹੀ ਆ ਨਾਲ ਹੋ ਕੇ। ਜਦੋਂ ਮੁੰਡਿਆਂ ਨੇ ਸਾਰਿਆਂ ਨੇ ਬੋਰੇ ਭਰਾਏ ਆ, ਜਦੋਂ ਉਹਨਾਂ ਨੇ ਬੋਰਿਆਂ ਦੀ ਮੰਗ ਕੀਤੀ ਸੀ ਵੀ ਜਿਹੜੀ ਮਿੱਟੀ ਆ ਬੋਰਿਆਂ 'ਚ ਆਵੇ, ਤਾਂ ਸਾਰੇ ਮੁੰਡਿਆਂ ਨੇ ਨਾਲ ਰਲ ਕੇ ਮਿੱਟੀ ਦੀਆਂ ਟਰਾਲੀਆਂ ਭਰੀਆਂ ਏ, ਤਾਂ ਇਹ ਹੁਣ ਸਾਰੀ ਦਰਿਆ ਤੇ ਜਾਣੀ।
ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਚੱਲਦਾ ਪਿਆ ਕੰਮ, ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਜਿਹੜਾ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ?
ਬਸ ਸਾਨੂੰ ਮਿੱਟੀ ਦੀ ਜੀ ਲੋੜ ਆ ਤੇ ਬੋਰਿਆਂ ਦੀ ਲੋੜ ਆ, ਇਹੀ ਆ ਜੀ। ਬਾਕੀ ਤਾਂ ਗੁਰਦੁਆਰੇ ਵੱਲੋਂ ਚੱਲ ਰਿਹਾ ਸਰ। ਬਾਕੀ ਜਿੱਦਾਂ ਵੀ ਕਿਸੇ ਦੀ ਸ਼ਰਧਾ ਆ, ਉਸ ਹਿਸਾਬ ਨਾਲ ਹੋਈ ਜਾਂਦਾ।
ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਮਾਨਵੀਰ ਸਿੰਘ ਹੈ ਜੀ।
ਅੱਜ ਗੁਰਦੁਆਰਾ ਬਾਬਾ ਮੱਠ ਸਾਹਿਬ ਵਿਖੇ ਇਕੱਠੇ ਹੋਏ ਆ, ਕਿਸ ਸਿਲਸਿਲੇ 'ਚ?
ਤੁਹਾਨੂੰ ਪਤਾ ਹੀ ਹੈ ਜੀ, ਜਿੱਦਾਂ ਜੀ ਪੰਜਾਬ ਦੇ ਵਿੱਚ ਸਾਰਾ ਪੰਜਾਬ ਹੈ ਨਾ ਹੜ੍ਹਾਂ ਦੇ ਵਿੱਚ ਸਾਰਾ ਰੁੜਿਆ ਹੋਇਆ, ਉਹਦੇ ਲਈ ਜਿੱਥੇ ਬੰਨ੍ਹ ਟੁੱਟੇ ਹੋਏ ਆ ਤੇ ਗੁਰਦੁਆਰਾ ਬਾਬਾ ਮੜ੍ਹ ਸਾਹਿਬ ਵੱਲੋਂ, ਸਾਰੀ ਇਲਾਕੇ ਦੀ ਸੰਗਤ ਵੱਲੋਂ ਹੈ ਨਾ, ਤੇ ਮਿੱਟੀ ਦੇ ਗੱਟੇ ਭਰ ਕੇ ਬੰਨਾਂ ਨੂੰ ਰੋਕਣ ਦੇ ਲਈ, ਬੰਨ੍ਹ ਬੰਨ੍ਹਣ ਦੇ ਲਈ ਸੇਵਾ ਸ਼ੁਰੂ ਕੀਤੀ ਹੈ ਜੀ।
ਇਹ ਕਿੱਥੇ ਲੈ ਕੇ ਚੱਲੇ ਹੋ?
ਜਿੱਥੇ ਜਿੱਥੇ ਜੀ ਬੰਨ੍ਹ ਟੁੱਟੇ ਹੋਏ ਆ, ਸੁਲਤਾਨਪੁਰ ਏਰੀਆ ਹੋ ਗਿਆ, ਇੱਧਰ ਤਰਨਤਾਰਨ ਏਰੀਆ ਹੋ ਗਿਆ, ਜਿੱਥੇ ਜ਼ਿਆਦਾ ਮਿੱਟੀ ਦੀ ਲੋੜ ਆ, ਉਹਨਾਂ ਨਾਲ ਸੰਪਰਕ ਕਰਕੇ ਹੈ ਨਾ, ਤੇ ਉੱਥੇ ਪਹੁੰਚਦੀ ਕੀਤੀ ਜਾ ਰਹੀ ਹੈ।
ਇਹ ਤੁਸੀਂ ਮਿੱਟੀ ਕਿੱਥੋਂ ਲੈ ਕੇ ਆਏ ਹੋ?
ਮਿੱਟੀ ਜੀ ਸੰਗਤ ਵੱਲੋਂ, ਗੁਰਦੁਆਰੇ ਦੀ ਕਮੇਟੀ ਵੱਲੋਂ, ਸਾਰੀ ਨਗਰ ਦੀ ਸੰਗਤ ਵੱਲੋਂ ਸਹਿਯੋਗ ਦੇ ਨਾਲ।
ਚੈਨਲ ਦੇ ਮਾਧਿਅਮ ਥਾਣੀ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਬੇਨਤੀ ਸੰਗਤ ਨੂੰ ਸਾਡੀ ਇਹੀ ਹੈ ਜੀ, ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦਾ ਗੁਰਦੁਆਰਾ ਬਾਬਾ ਮੜ ਸਾਹਿਬ ਵਿਖੇ ਮਿੱਟੀ ਦੀ ਸੇਵਾ ਕੀਤੀ ਜਾਵੇ ਤੇ ਮਿੱਟੀ ਚਾਹੀਦੀ ਹੈ ਸਾਨੂੰ ਜੀ, ਟਰਾਲੀਆਂ ਤੇ ਖਾਲੀ ਗੱਟੇ ਚਾਹੀਦੇ ਆ ਤੇ ਸੰਗਤ ਦੇ ਨਾਲ ਸੇਵਾ ਕਰਕੇ ਭਰ ਕੇ ਉੱਥੇ ਲੈ ਕੇ ਜਾਣੇ ਜੀ। ਸੰਗਤ ਆਵੇ ਇੱਥੇ ਗੁਰਦੁਆਰਾ ਸਾਹਿਬ ਤੇ ਆ ਕੇ ਸਾਡੇ ਨਾਲ ਸੇਵਾ ਕਰਾਵੇ, ਬੋਰੇ ਭਰ ਕੇ ਨਾ ਨਾਲ ਲੈ ਕੇ ਜਾਵੇ, ਬਸ ਇਸੇ ਚੀਜ਼ ਦੀ ਲੋੜ ਹੈ ਜੀ।
ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਾਬਾ ਬਲਵਿੰਦਰ ਸਿੰਘ ਹੈ ਜੀ।
ਅੱਜ ਕੀ ਇੱਥੇ ਮਤਲਬ ਇਕੱਠੇ ਹੋਏ ਆ ਜੀ, ਕਿਸ ਸਿਲਸਿਲੇ 'ਚ?
ਅੱਜ ਪਿੰਡ ਮਸਾਰਕਦੀ ਦੇ ਨੌਜਵਾਨ ਜੋ ਕਿ ਹੜ੍ਹ ਪੀੜਤਾਂ ਦੇ ਟੁੱਟੇ ਬੰਨਾਂ ਦੀ ਜਗ੍ਹਾ ਤੇ ਮਿੱਟੀ ਪਾਉਣ ਵਾਸਤੇ ਤੇ ਇਕੱਤਰ ਹੋਏ ਹਨ, ਜੋ ਸੰਗਤਾਂ ਨੂੰ, ਨੌਜਵਾਨਾਂ ਨੂੰ ਕਿਹਾ ਜਾਂਦਾ ਕਿ ਅਪੀਲ ਆ ਕਿ ਵੱਧ ਤੋਂ ਵੱਧ ਸਹਿਯੋਗ ਦੇਣ ਮਿੱਟੀ ਦੀ ਅਤੇ ਖਾਲੀ ਬੋਰਿਆਂ ਦੀ ਤੇ ਨਾਲ ਸਹਿਯੋਗ ਦੇ ਕੇ ਜੋ ਕਿ ਕੱਚੇ ਬੰਨ ਟੁੱਟੇ ਹੋਏ ਹਨ, ਉੱਥੇ ਮਿੱਟੀ ਪਾਉਣ ਵਾਸਤੇ ਵੱਧ ਤੋਂ ਵੱਧ ਸੇਵਾ ਕਰਨ, ਇਹ ਬੇਨਤੀ ਹੈ ਜੀ।
ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਭਾਜੀ ਗੁਰਚਰਨ ਸਿੰਘ ਹੈ ਜੀ।
ਜੀ, ਅੱਜ ਇਕੱਠੇ ਹੋਏ ਆ ਕਿਸ ਸਿਲਸਿਲੇ 'ਚ?
ਸਰ, ਇਹ ਸਾਡੇ ਪਿੰਡ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਜੀ ਹੜ੍ਹ ਪੀੜਤਾਂ ਲਈ।
ਕਿਹੜਾ ਪਿੰਡ ਹੈ ਜੀ?
ਪੰਡੋਰੀ ਮਸ਼ਾਰਕਤੀ ਜੀ। ਇਹ ਗੁਰਦੁਆਰੇ ਦੀ ਕਮੇਟੀ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਜੀ। ਜਿਹੜੇ ਤੁਸੀਂ ਦੇਖ ਰਹੇ ਹੋ ਹੁਣ ਹੜ੍ਹਾਂ ਦੀ ਸਥਿਤੀ ਦੇ ਵਿੱਚ ਜਿਹੜੇ ਬੰਨ੍ਹ ਟੁੱਟੇ ਹੋਏ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ ਹੈ, ਉਹਨਾਂ ਨੂੰ ਬਚਾਉਣ ਲਈ, ਬੰਨ੍ਹ ਪੱਕੇ ਕਰਨ ਲਈ ਜੀ ਇੱਥੋਂ ਸਾਡੇ ਪਿੰਡ ਤੋਂ ਮਿੱਟੀ ਦੀ ਸੇਵਾ ਜਾ ਰਹੀ ਹੈ ਜੀ ਗੱਟੇ ਭਰ ਕੇ।
ਜੀ।
ਹਾਂਜੀ।
ਇਹ ਕਿੰਨੇ ਦਿਨ ਚੱਲਣੀ ਹੈ ਜੀ ਤੇ ਕਿਹਨਾਂ ਦੇ ਸਹਿਯੋਗ ਨਾਲ, ਹੋਰ ਤੁਹਾਡੀ ਕੀ ਅਪੀਲ ਹੈ ਜੀ?
ਇਹ ਜੀ ਅਪੀਲ ਅਸੀਂ ਤਾਂ ਇਹ ਕਰਦੇ ਹਾਂ ਵੀ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ, ਐਨਆਰਆਈਆਂ ਨੂੰ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਮਿੱਟੀ ਦੇ ਲਈ। ਜਿੰਨਾ ਚਿਰ ਆਪਣੇ ਆ ਸਥਿਤੀ ਚੋਂ ਪੰਜਾਬ ਨਹੀਂ ਨਿਕਲ ਰਿਹਾ, ਅਸੀਂ ਓਨਾ ਚਿਰ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਹਾਂਜੀ।
ਕੀ ਕੀ ਇਸ ਵੇਲੇ ਤੁਹਾਨੂੰ ਲੋੜ ਹੈਗੀ ਹੈ?
ਸਾਨੂੰ ਜੀ ਇਸ ਟਾਈਮ ਮਿੱਟੀ ਦੀ ਤੇ ਗੱਟਿਆਂ ਦੀ ਲੋੜ ਹੈ ਜੀ ਖਾਲੀ।